ਉਸ ਤੋਂ ਪਹਿਲਾਂ ਰੇਟ ਦੱਸ ਦਈਏ ਰੇਟ, ਕਿਉਂਕਿ ਵੀਡੀਓ ਦੇ ਵਿੱਚ ਕਹਿ ਦਿੰਦੇ ਨੇ ਵੀ ਸਭ ਤੋਂ ਸਸਤਾ ਕਹਿਤਾ, ਰੇਟ ਨਹੀਂ ਦੱਸਿਆ। ਹੁਣ ਦੱਸ ਦੇ ਮੂੰਹੋਂ ਬੋਲ ਕੇ ਵੀ ਕੀ ਰੇਟ ਹੈ ਇਹਦਾ
ਜੀ। ਟਾਟਾ ਦੀ ਚਾਦਰ ਆ, ਪਿਓਰ ਟਾਟਾ ਦੀ ਆ।
ਤੇ ਆਹ ਟਰਾਲੀ ਦਾ ਕੀ ਰੇਟ ਹੈ।
ਇਹਦਾ ਹਾਂ ਹਾਂ ਟਾਟਾ ਦਾ ਜਿਹੜਾ ਮਾਲ ਕਹਿ ਤਾ ਉਹੀ ਲਾ ਕੇ ਦਵਾਂਗੇ।
ਜ਼ਿੰਮੇਵਾਰੀ ਹੋ, ਗਰੰਟੀ ਹੋ ਵੀ ਟਾਟਾ ਹੀ ਆ, ਜਿਹੜਾ ਕਹਿਤਾ ਉਹੀ ਮਾਰਕਾ ਹੋ। ਠੀਕ ਹੈ, ਪੇਂਟ ਤੋਂ ਪਹਿਲਾਂ ਤੁਹਾਨੂੰ ਮਾਰਕਾ ਚੈੱਕ ਕਰਾ ਦੇਣਗੇ ਵੀ ਕਿਹੜੀ ਕੁਆਲਿਟੀ ਦਾ ਲੋਹਾ ਲਾ ਰਹੇ ਨੇ, ਜਿਹੜੀ ਗੱਲ ਹੋ ਗਈ ਉਸੇ ਤੇ ਖੜਨਗੇ।
ਦਸ ਇੰਚੀ।
ਟਾਟਾ ਦੀ ਉਹ ਚਾਸੀ ਲਾਤੀ ਤੇ ਡਬਲ ਜੈਕ ਤੇ ਹਿੱਸਾ ਕਿਹੜਾ?
ਹਾਂ, ਡਬਲ ਜੈਕ ਆ ਜੀ, ਗੋਲ ਹਿੱਸਾ ਜੀ, ਗਰਾਰੀ ਵਾਲਾ ਜੀ ਇਹ।
ਪੰਜ ਇੰਚੀ।
ਨਹੀਂ ਤੇ ਜੇ ਟਰਾਲੀ ਭਰੀ ਹੋਊਗੀ, ਜੇ ਦੂਸਰਾ ਡਾਲਾ ਹੁੰਦਾ ਉਹ ਖੁੱਲਦਾ ਨਹੀਂ, ਇਹਨੂੰ ਖੋਲਣ ਦੀ ਕੋਈ ਦਿੱਕਤ ਨਹੀਂ ਹੈਗੀ।
ਹਾਂ,
ਤੇ ਕਈ ਵਾਰ ਅਗਲਾ ਕਹਿ ਦਿੰਦਾ ਵੀ ਅਸੀਂ ਨਵੇਂ ਲੋਹੇ ਦਾ ਫਰਸ਼ ਲਵਾਉਣਾ, ਉਹ ਥੋੜ੍ਹਾ ਜਿਹਾ ਹਲਕਾ ਆ ਜਾਂਦਾ, ਉਹ ਸਸਤੀ ਪੈ ਜਾਂਦੀ ਹੈ ਹੋਰ ਅਗਲੇ ਨੂੰ।
ਉਹ ਕਿੰਨੇ ਦਿਨਾਂ ਦੇ ਵਿੱਚ ਤਿਆਰ ਕਰ ਦਾਂਗੇ ਆਪਾਂ?
ਇਹ ਪੰਦਰਾਂ ਦਿਨਾਂ ਦੇ ਵਿੱਚ ਅਗਲੇ ਨੂੰ ਜੇ ਐਮਰਜੈਂਸੀ ਹੋਊਗੀ ਆਪਾਂ ਹਫ਼ਤੇ ਦੇ ਵਿੱਚ ਵੀ ਦੇ ਦਾਂਗੇ, ਫਿਰ ਫੋਟੋ ਪ੍ਰਿੰਟ ਹੋ ਜਾਂਦੀ ਹੈ।
ਪੰਦਰਾਂ। ਠੀਕ ਆ, ਫੋਟੋ ਪ੍ਰਿੰਟ ਵਾਲਾ ਕੰਮ ਵੀ ਬਾਈ ਕਰ ਦੇਣਗੇ। ਜੇ ਆ ਆ ਕੰਮ ਕਰਾਉਣਾ ਜਾਲੀ ਵਾਲਾ, ਇਹ ਸਸਤਾ ਪੈ ਜਾਂਦਾ ਬੈੱਡ।
ਹਾਂ, ਇਹ ਸਸਤਾ ਪੈ ਜਾਂਦਾ ਜੀ, ਇਹ ਤਾਂ ਜਾਲੀ ਮੰਨ ਕੇ ਚਲੋ ਲੋਹਾ ਤੋਲ ਕੇ।
ਵੀਰੋ, ਅੱਜ ਦੇ ਯੁੱਗ 'ਚ ਜੇ ਟਰਾਲੀਆਂ ਦੀ ਦੁਨੀਆ ਦੇ ਵਿੱਚ ਗੱਲ ਕਰੀਏ ਤਾਂ ਆਪਾਂ ਫੈਂਸੀ ਕੰਮ ਹੋ ਗਿਆ। ਪਹਿਲਾਂ ਸਿੰਪਲ ਟਰਾਲੀਆਂ ਬਣਦੀਆਂ ਸੀ ਅੱਜ ਤੋਂ ਦਸ ਸਾਲ ਪਹਿਲਾਂ, ਹੌਲੀ ਹੌਲੀ ਕਰਦੇ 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 ਆ ਗੰਨਾ ਵਗੈਰਾ ਲਾਉਣ ਲੱਗੇ, ਲੋਗੋ ਕੀ ਇਦਾਂ ਜਿਵੇਂ ਆ ਸੁਪਰ ਮਾਡਲ ਲਿਖਿਆ, ਜਿਹੜੀਆਂ ਚੀਜ਼ਾਂ ਦੀ ਚਾਹੇ ਲੋੜ ਨਹੀਂ ਵੀ ਹੈਗੀ ਉਹ ਵੀ ਕਿੱਲ ਪੱਤੀ ਐਕਸਟਰਾ ਕਿਉਂ ਲਾਉਣ ਲੱਗੇ? ਕਿਉਂਕਿ ਸੋਹਣੀ ਚੀਜ਼ ਦਾ ਜ਼ਮਾਨਾ ਆ ਗਿਆ। ਹੁਣ ਇਹ ਚੀਜ਼ ਦੇਖਣ ਲੱਗੇ ਵੀ ਅੱਖਾਂ ਨੂੰ ਆਪਾਂ ਨੂੰ ਦੇਖਣ ਨੂੰ ਸੋਹਣੀ ਲੱਗਣੀ ਚਾਹੀਦੀ ਆ ਟਰਾਲੀ। ਪਰ ਇਹਨਾਂ ਚੀਜ਼ਾਂ ਕਰਕੇ ਰੇਟ ਵੀ ਬਹੁਤ ਜ਼ਿਆਦਾ ਵੱਧ ਗਏ ਟਰਾਲੀਆਂ ਦੇ, ਤੇ ਕਿਤੇ ਨਾ ਕਿਤੇ ਆਪਾਂ ਨੂੰ ਲੱਗਦਾ ਵੀ ਆਪਣੀ ਜੇਬ ਤੇ ਬੋਝ ਜਿਹੜਾ ਜ਼ਿਆਦਾ ਪੈ ਰਿਹਾ, ਬਜਟ ਤੋਂ ਬਾਹਰ ਹੋ ਜਾਂਦਾ ਕੰਮ, ਤਾਂ ਕਰਕੇ ਵਿੱਚ ਬੰਦੇ ਕਹਿੰਦੇ ਨੇ ਵੀ ਸਸਤਾ ਵੀ ਆਪਾਂ ਨੂੰ ਘੱਟ ਰੇਟ ਤੇ ਕਿੱਥੋਂ ਮਿਲੂ। ਆਪਾਂ ਸਸਤੇ ਤੋਂ ਸਸਤਾ, ਸਭ ਤੋਂ ਸਸਤੀ ਟਰਾਲੀ ਕੌਣ ਬਣਾਉਂਦਾ ਪੰਜਾਬ ਦੇ ਵਿੱਚ? ਸਮਾਣੇ ਸ਼ਹਿਰ ਦੇ ਵਿੱਚ ਪਹੁੰਚੇ ਆ। ਇਹ ਬੰਦੇ ਸਭ ਤੋਂ ਘੱਟ ਰੇਟ ਦੇਣਗੇ, ਕੀ ਰੇਟ ਦੇਣਗੇ ਉਹ ਵੀ ਦੱਸਾਂਗੇ। ਇਹ ਨਹੀਂ ਵੀ ਸਸਤਾ ਕਹਿਤਾ ਸਾਰਤਾ, ਤੁਹਾਨੂੰ ਰੇਟ ਵੀ ਪੁੱਛ ਕੇ ਦੱਸਾਂਗੇ ਬਾਈ ਤੋਂ। ਉਸ ਤੋਂ ਪਹਿਲਾਂ ਆਪਾਂ ਸਾਰੀ ਟਰਾਲੀ ਦਿਖਾਉਣੇ ਆ ਤੇ ਜਾਣਕਾਰੀ ਲੈਂਦੇ ਆ ਵੀ ਕਿੱਦਾਂ ਤਿਆਰ ਕਰਦੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਆਪਣੀ ਫਰਮ ਦਾ ਕੀ ਨਾਮ ਆ?
ਫਰਮ ਦਾ ਗੁਰਬਚਨ ਸਿੰਘ।
ਠੀਕ ਹੈ, Gurbachan Singh and Sons G S S.
ਹਾਂ ਜੀ, ਐਸ ਐਸ।
ਤੇ ਬਾਈ ਕਿੱਦਾਂ ਦੀ ਟਰਾਲੀ ਹੈ? ਜਿਵੇਂ ਸ਼ੁਰੂ ਕਰੀਏ ਆਪਾਂ ਹੁੱਕ ਤੋਂ ਲਾ, ਕਿਹੜੀ ਹੁੱਕ ਲਾਉਣੇ ਆਪਾਂ?
ਚਾਰ ਇੰਚੀ ਹੁੱਕਾ ਜੀ, ਗੋਲ।
ਠੀਕ ਹੈ, ਗੋਲ ਚਾਰ ਇੰਚੀ।
ਹਾਂ ਜੀ, ਮੱਛੀ ਹੁੱਕਾ ਜੀ।
ਠੀਕ ਆ, ਉੱਥੋਂ ਇਸ ਤਰ੍ਹਾਂ ਡਿਜ਼ਾਈਨ ਮੱਛੀ ਵਾਲਾ ਤਿਆਰ ਕਰਕੇ ਲਾਇਆ।
ਹਾਂ ਜੀ, ਬਸ ਮੱਛੀ ਵਾਲਾ। ਹਾਂਜੀ,
ਤੇ ਇਹ ਬਾਈ ਕਿੰਨੇ ਬਾਈ ਕਿੰਨੇ ਦਾ?
ਚੌਦਾਂ ਸੱਤ ਫੁੱਟ ਆ ਜੀ।
ਠੀਕ ਹੈ, ਚੌਦਾਂ ਸੱਤ ਟਰਾਲਾ ਆ ਗਿਆ ਇਹ।
ਹਾਂਜੀ,
ਤੇ ਕਿਹੜੇ ਕਿਹੜੇ ਸਾਈਜ਼ ਆਪਣੇ ਕੋਲੇ ਅਵੇਲੇਬਲ ਹੁੰਦੇ ਨੇ?
ਆਪਣੇ ਕੋਲ ਮੌਕੇ 'ਤੇ ਤਾਂ ਬਾਰਾਂ ਸਾਢੇ ਛੇ ਤੇ ਚੌਦਾਂ ਖੜਾ ਜੀ। ਬਾਰਾਂ ਸਾਢੇ ਛੇ ਚੌਦਾਂ, ਜੇ ਮੌਕੇ 'ਤੇ ਅਗਲਾ ਔਡਰ ਕਰੂਗਾ ਆਪਾਂ ਬਣਾ ਵੀ ਦਾਂ, ਉਹ ਵੀ ਬਾਰਾਂ ਸਾਢੇ ਛੇ ਹੈ ਜੀ।
ਠੀਕ ਆ, ਇੱਕ ਹੋਰ ਖੜੀ ਆ ਬਾਹਰ, ਉਹ ਕਿੰਨਾ? ਉਹ ਵੀ ਬਾਰਾਂ ਸਾਢੇ ਛੇ।
ਹਾਂਜੀ, ਔਡਰ 'ਤੇ ਜਿਹੋ ਜਿਹੀ ਮਰਜ਼ੀ ਅਗਲਾ ਕਹਿ ਦੇ ਆਪਾਂ ਬਣਾ ਦਾਂਗੇ।
ਤੇ ਬਾਕੀ ਆਰਡਰ ਤੇ?
ਆਪਾਂ ਨੂੰ ਪੰਦਰਾਂ ਦਿਨਾਂ ਦਾ ਟਾਈਮ ਚਾਹੀਦਾ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਪਹਿਲਾਂ ਵੀ ਦੇ ਦਾਂਗੇ।
ਠੀਕ ਆ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਟਰਾਲੀ ਤਿਆਰ ਕਰਕੇ ਦੇ ਦਾਂਗੇ ਅਗਲੇ ਨੂੰ।
ਹਾਂ, ਪਹਿਲਾਂ ਵੀ ਦੇ ਸਕਦੇ ਹਾਂ।
ਜਿਵੇਂ ਹੁਣ ਸੀਜ਼ਨ ਦਾ ਟਾਈਮ ਆ ਤਾਂ ਸਭ ਤੋਂ ਘੱਟ ਰੇਟ ਤੇ ਤੁਹਾਨੂੰ ਪੰਦਰਾਂ ਦਿਨਾਂ ਦੇ ਵਿੱਚ ਟਰਾਲੀ ਤਿਆਰ ਇੱਥੋਂ ਕਰਕੇ ਮਿਲੂ, ਚਾਹੇ ਕਿਲੋਆਂ 'ਚ ਰੇਟ ਕਰ ਲਿਓ, ਚਾਹੇ ਉੱਕਾ ਬੁੱਕਾ ਕਰ ਲਿਓ, ਰੇਟ ਪਤਾ ਕਰਕੇ ਆ ਜਾਇਓ, ਸਾਰੇ ਪੰਜਾਬ 'ਚੋਂ ਘੱਟ।
ਚਾਹੇ ਹੁੱਕਾ।
ਤੇ ਕੁਆਲਿਟੀ ਆ ਕੇ ਪਹਿਲਾਂ ਚੈੱਕ ਕਰ ਸਕਦੇ ਹੋ।
ਹਾਂ, ਕੁਆਲਿਟੀ ਚੈੱਕ ਕਰ ਸਕਦਾ ਅਗਲਾ, ਜੋ ਕਵਾਂਗੇ ਉਹੀ ਮਾਲ ਦੇਵਾਂਗੇ, ਇਹ ਨਹੀਂ ਹੈ ਵੀ ਕਹਿ ਕੁਛ ਦਿੱਤਾ ਦੇ ਕੁਛ ਦਿੱਤਾ।
ਟਰਾਲੀਆਂ ਬਣੀਆਂ ਖੜੀਆਂ। ਹੂੰ, ਠੀਕ ਆ। ਹਾਂ, ਪੇਂਟ ਜਿਹੜਾ ਤੁਸੀਂ ਤੁਹਾਡੇ ਨਾਲ ਗੱਲ ਹੋ ਗਈ, ਜਿਹਾ ਜਿਹਾ ਤੁਹਾਨੂੰ ਦਿਖਾਤਾ ਉਦਾਂ ਦਾ ਪੇਂਟ ਹੋ ਜਾਊਗਾ।
ਹਾਂ, ਐਸਪਾ ਦਾ ਪੇਂਟ ਕਰਕੇ ਦੇਵਾਂਗੇ।
ਠੀਕ ਹੈ। ਐਸਪਾ ਦਾ ਜੇ ਹੋਰ ਵੀ ਕਿਸੇ ਨੇ ਹੋਰ ਕੁਆਲਿਟੀ ਦਾ ਕਰਾਉਣਾ, ਹੂੰ, ਟੂਕੇ ਵਗੈਰਾ ਕੁਝ ਵੀ ਹੋ ਸਕਦਾ।
ਜੇ ਅਗਲੇ ਨੇ ਕਰਾਉਣਾ ਉਹ ਤਾਂ ਉਹ ਤਾਂ ਪੈਸੇ ਐਕਸਟਰਾ ਨੇ, ਟੂ ਕੇ ਮਹਿੰਗਾ ਪੈਂਦਾ ਨਾ।
ਹਾਂ ਹਾਂ, ਮਹਿੰਗਾ ਪੈਂਦਾ ਵੀ, ਮਤਲਬ ਜਿੰਨਾ ਕੁ ਜਿਹਾ ਜਿਹਾ ਤੁਸੀਂ ਚਾਹੋਗੇ, ਜਿਹੜੀ ਗੱਲ ਹੋਊਗੀ ਉਹ ਸਭ ਤੋਂ ਘੱਟ, ਪਰ ਰੇਟ ਫੇਰ ਵੀ ਘੱਟ ਹੋਊਗਾ।
ਹਾਂ, ਰੇਟ ਫਿਰ ਵੀ।
ਤੇ ਬਈ ਜਿਵੇਂ ਗੱਲ ਕਰੀਏ ਇਸ ਤੋਂ ਬਾਅਦ ਆਹ ਜਿਹੜੀ ਬਾੜ ਹੈ ਕਿੰਨੇ ਇੰਚੀ ਹੈ ਇਹ?
ਇਹ ਸਵਾ ਦੋ ਫੁੱਟ ਬਾੜ ਆ ਜੀ, ਢਾਈ ਫੁੱਟ ਬੈੱਡ ਆ ਜੀ।
ਠੀਕ ਹੈ, ਸਵਾ ਦੋ ਫੁੱਟ ਬਾੜ ਹੈ, ਢਾਈ ਫੁੱਟ ਬੈੱਡ ਆ ਗਿਆ ਇਹਦਾ।
ਹਾਂਜੀ,
ਠੀਕ ਹੈ। ਤੇ ਬਾਈ ਕਿੰਨੇ ਐਮ ਐਮ ਦੀ ਲਾਉਣਾ ਇਹ ਚਾਦਰ?
ਆਹ ਦਸ ਗੇਜ ਦੀ ਚਾਦਰ ਆ ਜੀ।
ਠੀਕ ਹੈ,
ਹਾਂਜੀ, ਟਾਟਾ ਦੀ ਚਾਦਰ ਆ, ਪਿਓਰ ਟਾਟਾ ਦੀ ਆ।
ਠੀਕ ਹੈ। ਟਾਟਾ ਦਾ ਲੋਹਾ ਲਾਉਣਾ। ਟਾਟਾ ਦਾ ਕੀ ਹੁੰਦਾ ਵੀ ਟਾਟਾ ਨੂੰ ਜਰ ਘੱਟ ਪੈਂਦੀ ਹੈ ਮੇਰੇ ਖਿਆਲ 'ਚ ਇੱਕ ਤਾਂ।
ਹਾਂ, ਟਾਟਾ ਨੂੰ ਜਰ ਘੱਟ ਪੈਂਦੀ ਜੀ।
ਠੀਕ ਹੈ। ਤੇ ਬਾਕੀ ਲੋਹੇ ਦੀ ਮਜ਼ਬੂਤੀ ਦੀ ਵੀ ਕੁਆਲਿਟੀ ਹੈ। ਇਹ ਵੀ ਚੀਜ਼ ਹੈਗੀ ਆ ਵੀ ਜਿਹੜਾ ਊਂ ਦੂਜਾ ਮਾੜੀਆਂ ਕੁਆਲਿਟੀਆਂ ਦਾ ਲੋਹਾ ਆ ਗਿਆ, ਉਹਦੇ ਨਾਲੋਂ ਟਾਟਾ ਵਾਲੇ ਨੂੰ ਜਰ ਬਹੁਤ ਘੱਟ ਪੈਂਦੀ ਆ ਇਹ ਚੀਜ਼ ਦਾ, ਕਿਉਂਕਿ ਆਪਣੇ ਘਰੇ ਵੀ ਟਾਟਾ ਦੀ ਟਰਾਲੀ ਬਣੀ ਹੋਈ ਆ ਤੇ ਆਲੇ ਦੁਆਲੇ ਆਪਾਂ ਦੇਖਦੇ ਆ ਵੀ ਉਹਦਾ ਬਹੁਤ ਫਰਕ। ਤੇ ਆਹ ਲੋਗੋ ਬਹੁਤ ਸੋਹਣਾ ਲਾਇਆ ਬਣਾ ਕੇ, ਸਟਿੱਕਰ ਕੱਢ ਕੇ ਬਾਈ ਹੋਰਾਂ ਨੇ ਇਹ ਦਿਖਾ ਦਿੱਤੇ। ਆਹ ਗੰਨਾ ਵਗੈਰਾ ਇਹ ਸਾਰਾ ਕੁਝ ਵਿੱਚ ਹੀ ਹੁੰਦਾ ਬਾਈ?
ਹਾਂਜੀ ਹਾਂ, ਵਿੱਚ ਹੀ ਤੋਲ ਕੇ।
ਠੀਕ ਆ, ਤੋ ਤੋਲ ਕੇ ਰੇਟ ਦੇ ਵਿੱਚ ਹੋ।
ਹਾਂਜੀ, ਕੋਈ ਪਲਾਜ਼ਮਾ ਕਟਿੰਗ ਦਾ ਨਹੀਂ, ਪਲਾਜ਼ਮਾ ਕਟਿੰਗ ਦੇ ਸਾਰੇ ਅਗਲਾ ਪੈਸੇ ਐਕਸਟਰਾ ਲੈਂਦਾ, ਆਪਾਂ ਐਕਸਟਰਾ ਨਹੀਂ ਲੈਂਦੇ, ਆਪਾਂ ਜਿਹੜਾ ਰੇਟ ਕਰਤਾ ਉਹਦੇ ਵਿੱਚ ਹੀ ਦੇਵਾਂਗੇ।
ਠੀਕ ਆ, ਠੀਕ ਆ। ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਇਹ ਤੇ ਲੇਬਰ ਲੱਗੀ ਆ ਸਾਡੀ, ਇਹ ਤੇ ਮੱਥਾ ਵੱਜਿਆ ਪਲਾ।
ਹਾਂ ਹਾਂ, ਵੀ ਆਪਾਂ ਇਹ ਕਹਿ ਦਈਏ ਵੀ ਇਹ 'ਤੇ ਸਾਡਾ ਇੰਨੇ ਪੈਸੇ ਲੱਗੇ ਨੇ ਇੰਨੇ ਨਾ, ਉਹ ਕੰਮ ਨਹੀਂ, ਜਿਹੜਾ ਰੇਟ ਦੇਤਾ ਉਹਦੇ ਵਿੱਚ ਹੀ ਪਲਾਜ਼ਮਾ ਕਟਿੰਗ ਦੇਵਾਂਗੇ।
ਹੂੰ ਜੀ। ਤੇ ਆਹ ਮੰਜਾ ਬਣਾਤਾ ਹੈ ਬਾਈ?
ਹਾਂ, ਆਹ ਮੰਜਾ ਬਣਾਤਾ ਜੀ, ਆਹ ਲਾਈਟਾਂ ਵਾਲੀਆਂ ਪੱਤੀਆਂ ਲੱਗੀਆਂ ਨੇ, ਲਾਈਟਾਂ ਜੇ ਅਗਲੇ ਨੇ ਲਵਾਉਣੀਆਂ ਨੇ ਉਹਨਾਂ ਦੇ ਐਕਸਟਰਾ ਪੈਸੇ ਲੱਗਣਗੇ।
ਠੀਕ ਆ, ਉਹ ਅਸੈਸਰੀ ਦੇ ਐਕਸਟਰਾ।
ਹਾਂ, ਐਸੈਸਰੀ ਆ ਜੋ ਵੀ ਆ, ਵੀਲ ਕੱਪ ਲਵਾਉਣੇ, ਬੇਲਚੇ ਲਵਾਉਣੇ ਆ, ਉਹ ਐਕਸਟਰਾ ਹੋਣਗੇ।
ਹੂੰ, ਉਹ ਐਕਸਟਰਾ, ਬਾਕੀ ਰੇਟ ਵੀ ਦੱਸਾਂ, ਕੋਈ ਨਾ ਬਣੇ ਰਹੋ। ਤੇ ਆਹ ਮੰਜੇ ਦੇ ਵਿੱਚ ਬੈਂਤ ਵਗੈਰਾ ਤੁਸੀਂ ਭਰ ਸਕਦੇ ਹੋ ਆਪਦਾ। ਬਾਕੀ ਉੱਪਰੋਂ ਤਾਂ ਟਰਾਲੀ ਜਿਵੇਂ ਬਹੁਤ ਸੋਹਣੀ ਬਣੀ ਹੋਈ ਆ, ਹੇਠੋਂ ਜੇ ਗੱਲ ਕਰੀਏ ਤਾਂ ਬਾਈ ਚਾਸੀ ਕਿੰਨੇ ਇੰਚੀ ਲਾਈ ਆ ਇਹਦੀ?
ਦਸ ਇੰਚੀ ਚਾਸੀ ਹੈ ਜੀ, ਟਾਟਾ ਦੀ ਚਾਸੀ ਹੈ ਇਹ।
ਠੀਕ ਆ, ਦਸ ਇੰਚੀ ਟਾਟਾ ਦੀ ਉਹ ਚਾਸੀ ਲਾਤੀ ਤੇ ਡਬਲ ਜੈਕ।
ਹਾਂ, ਡਬਲ ਜੈਕ ਆ ਜੀ, ਗੋਲ ਹਿੱਸਾ ਜੀ ਪੰਜ ਇੰਚੀ,
ਤੇ ਹਿੱਸਾ ਕਿਹੜਾ? ਠੀਕ ਆ, ਪੰਜ ਇੰਚੀ ਗੋਲ ਹਿੱਸਾ, ਡਬਲ ਜੈਕ। ਤੇ ਆਹ ਐਂਗਲ
ਐਂਗਲ ਪੰਜਾਹ ਪੰਜ ਦੇ ਨੇ।
ਪੰਜਾਹ ਪੰਜ ਦੇ ਐਂਗਲ ਲਾਤੇ।
ਹਾਂ ਜੀ,
ਤੇ ਐਂਗਲਾਂ ਦੀ ਵੀ ਤੁਸੀਂ ਦੇਖ ਸਕਦੇ ਹੋ ਕੁਆਲਿਟੀ ਬਹੁਤ ਵਧੀਆ ਲੱਗ ਰਹੀ ਹੈ ਦੇਖਣ ਨੂੰ। ਤੇ ਬਾਕੀ ਬਾਈ ਜਿਵੇਂ ਆਹ ਹੱਬਾਂ ਹੋ ਗਈਆਂ।
ਇਹ ਦਸ ਨਟੀ ਹੱਬ ਆ ਜੀ, ਟਰੱਕਾਂ ਵਾਲੀ ਹੱਬ ਆ।
ਠੀਕ ਹੈ, ਠੀਕ ਆ, ਦਸ ਨਟੀ ਟਰੱਕਾਂ ਵਾਲੀ ਹੱਬ ਲਾਈ ਆ।
ਹਾਂ ਹਾਂ, ਜਿੰਨਾ ਮਰਜ਼ੀ ਵਜਨ ਪੈ ਜਾਏ ਕੋਈ ਦਿੱਕਤ ਨਹੀਂ ਆਉਂਦੀ।
ਹੂੰ, ਆਹ ਬੇਲਚਾ ਦੇਤਾ ਹੈ।
ਹਾਂ, ਇਹ ਬੇਲਚਾ ਜੀ।
ਇਹ ਜਿਵੇਂ ਇੱਕ ਫੈਂਸੀ ਜਿਹੀ ਚੀਜ਼ ਆ ਗਈ, ਬਾਕੀ ਵਰਤਿਆ ਵੀ ਜਾ ਸਕਦਾ ਇਹ ਦੋ ਨਟ ਖੋਲ ਕੇ।
ਹਾਂ ਹਾਂ, ਇਹ ਨਟ ਖੋਲ ਕੇ ਅਗਲਾ ਬਾਈ ਚਾਂਸ ਦਿੱਕਤ ਆਵੇ ਵਰਤ ਸਕਦਾ।
ਹਾਂ, ਜਿਵੇਂ ਅੱਗੇ ਖੁਰਚਣਾ ਰੱਖਦੇ ਹੁੰਦੇ Tractor ਦੇ ਵਿੱਚ, ਹੁਣ ਖੁਰਚਣਾ ਰੱਖਣ ਦੀ ਲੋੜ ਨਹੀਂ ਵੀ ਇਹਨੂੰ ਖੋਲ ਕੇ ਆਪਾਂ ਏਸੇ ਤੋਂ ਕੰਮ ਲਈਏ, ਆਂਟਾ ਵਗੈਰਾ ਕੱਢਣੀਆਂ ਨੇ ਜਾਂ ਕੋਈ ਹੋਰ ਕੰਮ ਕਰਨਾ। ਤੇ ਇਹ ਡਾਲਾ ਕਿਸ ਤਰ੍ਹਾਂ ਦਾ?
ਦੋ ਫਾੜ ਡਾਲਾ ਜੀ, ਗਰਾਰੀ ਵਾਲਾ ਡਾਲਾ।
ਹੂੰ, ਗਰਾਰੀ ਵਾਲਾ ਕਿਵੇਂ ਬਾਈ?
ਦੇਖੋ ਜੀ, ਆਹ ਜਿਵੇਂ ਗਰਾਰੀ ਲੱਗ ਰਹੀ ਹੈ ਇਹਦੇ, ਇਹ ਆਹ ਚੀਜ਼ ਜਿਵੇਂ ਆਹ ਲੋਕ ਗਰਾਰੀ ਵਾਲਾ ਜੀ ਇਹ, ਨਹੀਂ ਤੇ ਜੇ ਟਰਾਲੀ ਭਰੀ ਹੋਊਗੀ, ਜੇ ਦੂਸਰਾ ਡਾਲਾ ਹੁੰਦਾ ਉਹ ਖੁੱਲਦਾ ਨਹੀਂ, ਇਹਨੂੰ ਖੋਲ੍ਹਣ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਆ। ਅੱਛਾ, ਆਹ ਚੀਜ਼ ਲੋਕ। ਹਾਂ, ਠੀਕ ਆ, ਇਹਦੇ ਵਿੱਚ ਉਹ ਗਰਾਰੀ ਪਾਈ ਹੋਈ ਆ, ਇਹ ਖਰਾਬ ਤਾਂ ਨਹੀਂ ਹੁੰਦਾ ਸਿਸਟਮ ਛੇਤੀ?
ਹਾਂ ਹਾਂ, ਗਰਾਰੀ ਪਾਈ ਹੋਈ ਆ। ਨਹੀਂ, ਕੋਈ ਖਰਾਬ ਨਹੀਂ ਹੁੰਦਾ ਜੀ।
ਹੂੰ
ਮੰਨ ਕੇ ਚਲੋ ਵੀ ਜੇ ਲੋਕ ਲਾਤਾ ਤਾਂ ਇਹ ਨਹੀਂ ਹੈਗਾ ਵੀ ਆਪਣੇ ਆਪ ਖੁੱਲ ਜੂਗਾ ਨਾ, ਚੱਲਦਾ ਵੀ ਹੌਲਾ ਚੱਲਦਾ ਜੀ।
ਹੂੰ ਚੱਲਦਾ ਹੀ ਬੋਲਾ ਸਮੂਥ ਹੈ। ਹਾਂ ਹੂੰ ਠੀਕ ਆ,
ਇਹ ਨਹੀਂ ਹੈਗਾ ਵੀ ਆਪਣੇ ਆਪ ਖੁੱਲ ਜੂਗਾ, ਇਹ ਖੁੱਲਦਾ ਨਹੀਂ ਜਿੰਨਾ ਚਿਰ ਆਪਾਂ ਨਹੀਂ ਖੋਲਦੇ।
ਠੀਕ ਆ। ਇਹ ਦੋ ਫਾੜ ਡਾਲਾ ਤੇ ਆ ਨਿਊ ਹਾਲੈਂਡ ਵਾਸਤੇ ਬਣਾਈ ਹੈ ਇਹ, ਨਿਊ ਹਾਲੈਂਡ ਦੇ ਲੋਗੋ ਲੱਗੇ ਹੋਏ ਨੇ।
ਹਾਂਜੀ
ਬਾਕੀ ਤੁਸੀਂ ਆਪਦੇ ਕੋਈ ਵੀ Tractor ਦੇ ਲੋਗੋ ਨੇ ਜਾਂ ਅੱਖਰ ਵਗੈਰਾ।
ਹਾਂਜੀ ਹਾਂ, ਕੁਛ ਵੀ ਅਗਲਾ ਕਢਾ ਸਕਦਾ ਜੀ।
ਠੀਕ ਆ,
ਉਹ ਜਿਹੜਾ ਮੰਨ ਕੇ ਚਲੋ ਵੀ ਨਾਮ ਲਵਾਉਣਾ, ਉਹ ਉਹ ਐਕਸਟਰਾ ਹੁੰਦਾ ਜੀ।
ਹਾਂ ਠੀਕ ਆ, ਇੱਥੇ ਵੀ ਤੁਸੀਂ ਆਪਦਾ ਨਾਮ ਵਗੈਰਾ ਤੇ ਜਿਵੇਂ ਇਹਦੇ ਉੱਤੇ ਬਾਈ ਫੋਟੋ ਪ੍ਰਿੰਟ ਕਰ ਦਿੰਦੇ ਨੇ।
ਹਾਂਜੀ ਹਾਂ, ਉਹ ਲੱਗ ਜਾਂਦੀ ਹੈ ਜੀ, ਚਾਦਰ ਲੱਗ ਕੇ ਪੂਰੀ, ਫਿਰ ਫੋਟੋ ਪ੍ਰਿੰਟ ਹੋ ਜਾਂਦੀ ਹੈ।
ਹੂੰ ਠੀਕ ਆ, ਫੋਟੋ ਪ੍ਰਿੰਟ ਵਾਲਾ ਕੰਮ ਵੀ ਬਾਈ ਕਰ ਦੇਣਗੇ। ਜੇ ਆ ਆ ਕੰਮ ਕਰਾਉਣਾ ਜਾਲੀ ਵਾਲਾ, ਇਹ ਸਸਤਾ ਪੈ ਜਾਂਦਾ ਬੈੱਡ।
ਹਾਂ, ਇਹ ਸਸਤਾ ਪੈ ਜਾਂਦਾ ਜੀ। ਇਹ ਤਾਂ ਜਾਲੀ ਮੰਨ ਕੇ ਚਲੋ ਲੋਹਾ ਤੋਲ ਕੇ ਦਿੰਦੇ ਆ, ਜਾਲੀ ਐਕਸਟਰਾ ਹੁੰਦੀ ਹੈ ਜੀ।
ਤੇ ਬਾਈ ਜਿਵੇਂ ਹੋਰ ਅੱਗੇ ਵੀ ਆਪਾਂ ਗੱਲ ਕਰਦੇ ਹਾਂ ਫਰਸ਼ ਵਗੈਰਾ ਦੀ, ਉਸ ਤੋਂ ਪਹਿਲਾਂ ਰੇਟ ਦੱਸ ਦਈਏ ਰੇਟ, ਕਿਉਂਕਿ ਵੀਡੀਓ ਦੇ ਵਿੱਚ ਕਹਿ ਦਿੰਦੇ ਨੇ ਵੀ ਸਭ ਤੋਂ ਸਸਤਾ ਕਹਿਤਾ, ਰੇਟ ਨਹੀਂ ਦੱਸਿਆ। ਹੁਣ ਦੱਸ ਦੇ ਮੂੰਹੋਂ ਬੋਲ ਕੇ ਵੀ ਕੀ ਰੇਟ ਹੈ ਇਹਨਾਂ ਦਾ।
ਨੱਬੇ ਰੁਪਏ ਕਿੱਲੋ ਜੀ ਲੋਹਾ ਤੋਲ ਕੇ।
ਓਨਲੀ ਨੱਬੇ।
ਹਾਂਜੀ ਹਾਂ, ਨੱਬੇ।
ਬਾਕੀ ਜੇ ਇਸ ਤੋਂ ਉੱਪਰ ਦੀ ਕੁਆਲਿਟੀ ਦਾ ਲੋਹਾ ਲਵਾਉਣਾ, ਉਹ ਦੋ ਚਾਰ ਰੁਪਈਏ
ਉਹ ਗਾਂਹ ਗਾਂਹ ਵਧੀ ਜਾਂਦਾ, ਦੋ ਚਾਰ ਰੁਪਏ, ਪੰਜ ਰੁਪਏ, ਜਿਵੇਂ ਅਗਲਾ ਕਹਿ ਦੇ।
ਜ਼ਿੰਮੇਵਾਰੀ ਹੋ, ਗਰੰਟੀ ਹੋ ਵੀ ਟਾਟਾ ਹੀ ਆ, ਜਿਹੜਾ ਕਹਿਤਾ ਉਹੀ ਮਾਰਕਾ ਹੋ।
ਹਾਂ ਹਾਂ, ਟਾਟਾ ਦਾ ਜਿਹੜਾ ਮਾਲ ਕਹਿ ਤਾ ਉਹੀ ਲਾ ਕੇ ਦੇਵਾਂਗੇ, ਦੂਸਰਾ ਮਾਲ ਉਹੀ ਮਾਰਕਾ।
ਠੀਕ ਆ, ਉਹੀ ਮਾਰਕਾ ਹੋਊਗਾ ਪੱਤੀਆਂ ਤੇ, ਚਾਹੇ ਅਗਲਾ ਰੌ ਤੇ ਚੈੱਕ ਕਰ ਲੇ ਪਹਿਲਾਂ।
ਹਾਂ ਹਾਂ, ਪੇਂਟ ਕਰਨ ਤੋਂ ਪਹਿਲਾਂ ਚੈੱਕ ਕਰਾ ਦਾਂਗੇ।
ਠੀਕ ਆ, ਠੀਕ ਆ, ਪੇਂਟ ਤੋਂ ਪਹਿਲਾਂ ਤੁਹਾਨੂੰ ਮਾਰਕਾ ਚੈੱਕ ਕਰਾ ਦੇਣਗੇ ਵੀ ਕਿਹੜੀ ਕੁਆਲਿਟੀ ਦਾ ਲੋਹਾ ਲਾ ਰਹੇ ਨੇ, ਜਿਹੜੀ ਗੱਲ ਹੋ ਗਈ ਉਸੇ ਤੇ ਖੜਨਗੇ। ਤੇ ਬਾਕੀ ਬਾਈ ਜਿਹੜੀ ਅਸੈਸਰੀ ਹੁੰਦੀ ਆ ਵੀਲ ਕੱਪ ਵਗੈਰਾ ਜਾਂ ਲਾਈਟਾਂ ਵਗੈਰਾ, ਉਹ
ਉਹ ਐਕਸਟਰਾ ਹੁੰਦਾ ਜੀ ਅਗਲੇ ਦਾ, ਜੇ ਅਗਲੇ ਨੇ ਲਵਾਉਣਾ ਤਾਂ ਐਕਸਟਰਾ, ਨਹੀਂ ਲਵਾਉਣਾ ਤਾਂ ਜਿਵੇਂ Trolley ਤਿਆਰ ਆਪਾਂ ਭੇਜ ਦਿੰਦੇ।
ਠੀਕ ਆ। ਤੇ ਇਹਦੇ ਇਹਦੇ ਜਿਹੜੇ ਰੁਪਈਏ ਕਿਲੋ ਕਰ ਲਏ, ਇਹਦੇ ਵਿੱਚ ਕੀ ਕੀ ਆਜੂ ਆਪਣੇ?
ਇਹ 'ਚ ਲੋਹਾ ਆ ਗਿਆ ਜੀ, ਠੀਕ ਆ, ਜੈਕ ਆ ਗਿਆ ਜੀ, ਜੈਕ ਵੀ ਇਹਦੇ ਵਿੱਚ ਆ, ਬੈੱਡ ਵੀ ਇਹਦੇ ਵਿੱਚ ਆ।
ਹਾਂ ਠੀਕ ਆ, ਜੈਕ ਵੀ ਇਹਦੇ ਵਿੱਚ ਆ ਗਿਆ, ਬੈੱਡ।
ਜਿੰਨਾ ਲੋਹੇ ਦਾ ਬੈੱਡ ਸਾਰਾ ਹੋ ਗਿਆ, ਜੈਕ ਹੋ ਗਿਆ, ਇਹ ਸਾਰਾ ਵਿੱਚ ਆਊਗਾ।
ਠੀਕ ਆ,
ਜਿਹੜੀ ਜਾਲੀ ਆ, ਸਟਿੱਕਰ ਹੋ ਗਏ, ਇਹ ਐਕਸਟਰਾ ਹੁੰਦੇ ਨੇ ਜੀ।
ਠੀਕ ਆ, ਹੂੰ ਜਿੰਨਾ ਲੋਹੇ ਦਾ ਸਮਾਨ ਹੈ ਉਹ ਸਾਰਾ ਵਿੱਚ ਆ ਗਿਆ।
ਹਾਂ ਹਾਂਜੀ ਹਾਂ,
ਤੇ ਬਾਕੀ ਜਿਵੇਂ ਆ ਪੈਪ ਪੂਪ, ਇਹ ਤਾਂ ਚਲੋ ਛੋਟੀਆਂ ਚੀਜ਼ਾਂ ਨੇ, ਇਹ ਵੀ ਲਾ ਦੇਣਗੇ ਵਿੱਚ ਹੀ, ਇਹ ਵੀ ਲਾ ਦੇਣਗੇ ਵਿੱਚ ਹੀ।
ਇਹ ਇਹ ਤਾਂ ਨੋਰਮਲ ਚੀਜ਼ਾਂ ਨੇ, ਇਹ ਤਾਂ ਵਿੱਚ ਹੀ ਹੈ ਜੀ।
ਤੇ ਟਾਇਰਾਂ ਦਾ ਖਰਚਾ ਐਕਸਟਰਾ।
ਟਾਇਰ ਵੀ ਐਕਸਟਰਾ ਨੇ, ਜਾਲੀ ਵੀ ਐਕਸਟਰਾ ਜੀ, ਸਟਿੱਕਰ ਐਕਸਟਰਾ ਨੇ।
ਠੀਕ ਆ, ਟਾਇਰ, ਜਾਲੀ ਤੇ ਸਟਿੱਕਰ, ਬਸ ਤਿੰਨ ਚੀਜ਼ਾਂ ਨੇ ਜਿਨ੍ਹਾਂ ਦਾ ਤੁਹਾਨੂੰ ਖਰਚਾ ਪੈਣਾ, ਮਤਲਬ ਅਸੈਸਰੀ ਦਾ ਕਹਿ ਲਓ, ਬਾਕੀ ਸਾਰਾ ਉਹਦੇ ਵਿੱਚ ਹੀ ਆ ਗਿਆ।
ਹਾਂਜੀ ਹਾਂਜੀ ਹਾਂ, ਉੱਕਾ ਬੁੱਕਾ ਵੀ ਕਰ ਲੈਂਦੇ ਹਾਂ।
ਤੇ ਉੱਕਾ ਬੁੱਕਾ ਵੀ ਕਰ ਲੈਂਦੇ ਆ। ਉੱਕਾ ਬੁੱਕਾ ਕੀ ਸਿਸਟਮ ਹੈ? ਜਿਵੇਂ ਆਹ ਖੜੀ ਆ ਨੀਲੀ,
ਹਾਂ, ਇਹ ਦੋ ਪੱਚੀ ਦੀ ਹੈ ਜੀ, ਤਿਆਰ ਆ, ਚੌਦਾਂ ਸੱਤ, ਪੱਚੀ ਹਜ਼ਾਰ ਦੀ।
ਚੌਦਾਂ ਸੱਤ Trolley ਦੋ ਲੱਖ ਪੱਚੀ ਹਜ਼ਾਰ ਦੀ ਮਿਲ ਜੂ। ਤੇ ਕਿੰਨਾ ਕੁ weight ਹੈ ਇਹਦਾ?
ਇਹ ਹੈਗੀ ਆ ਜੀ ਛੱਬੀ ਕੁਆਂਟਲ ਦੀ,
ਛੱਬੀ ਕੁਆਂਟਲ ਦੀ Trolley ਆ, ਵਿੱਚ ਹੀ ਟਾਇਰ ਨੇ।
ਵਿੱਚ ਹੀ ਟਾਇਰ ਨੇ।
ਟਾਇਰ ਜੇ ਤੁਸੀਂ ਲਾ ਕੇ ਜਾਣੇ ਨੇ ਇਹਨਾਂ ਦੇ, ਇਦੋਂ ਨਵੇਂ ਪਾਉਣੇ ਨੇ, ਜਮਾਂ ਨਵੇਂ ਪਾਉਣੇ ਨੇ, ਉਹ ਵੀ
ਤਾਂ ਸਾਢੇ ਦਸ ਹਜ਼ਾਰ ਦੇ ਟਾਇਰ ਨੇ ਜੀ, ਅਗਲਾ ਤਾਰ ਸਕਦਾ।
ਠੀਕ ਆ। ਦਸ ਹਜ਼ਾਰ ਦੇ ਟਾਇਰ ਨੇ ਤੁਹਾਡੇ, ਸਿੱਧੀ ਆਪਦੇ ਟਾਇਰ ਪਾ ਸਕਦਾ।
ਹਾਂ, ਤਾਰ ਕੇ ਦੇ ਸਕਦਾ, ਆਪਦੇ ਟਾਇਰ ਪਾ ਸਕਦਾ।
ਇਹ Trolley ਬਹੁਤ ਸੋਹਣੀ ਬਣੀ ਹੋਈ ਆ। ਤੇ ਆਹ Trolley ਦਾ ਕੀ ਰੇਟ ਹੈ?
ਇਹਦਾ ਇੱਕ ਪਚੱਤਰ ਜੀ।
ਇੱਕ ਲੱਖ ਪਝੱਤਰ ਹਜ਼ਾਰ, ਇਹਦੇ ਵਿੱਚ ਵੀ ਦਸ ਹਜ਼ਾਰ ਦੇ ਟਾਇਰ।
ਹਾਂ, ਇਹਦੇ ਵਿੱਚ ਵੀ ਦਸ ਹਜ਼ਾਰ ਦੇ ਟਾਇਰ, ਪੱਚੀ ਸੌ ਰੁਪਏ ਦਾ ਇੱਕ ਟਾਇਰ ਆ, ਪੱਚੀ ਸੌ ਦਾ ਕੁਛ ਆਉਂਦਾ ਵੀ ਨਹੀਂ।
ਠੀਕ ਆ, ਜੇ ਤੁਸੀਂ ਹਾਂ ਇੱਕ ਪੈਂਹਠ ਦੀ ਲੈਣੀ ਆ ਤਾਂ ਟਾਇਰ ਲਾ ਦਿਓ।
ਹਾਂ,
ਤੇ ਇਹਦਾ ਇੱਕ ਪਝੱਤਰ ਰੇਟ ਹੈ ਤੇ ਬਾਕੀ ਮੌਕੇ ਤੇ ਹੋਰ ਮਾਣ ਤਾਣ ਤੁਹਾਡਾ ਕਰ ਦੇਣਗੇ ਬਾਈ, ਇੱਕ ਵਾਰੀ ਇਹਨਾਂ ਕੋਲੇ ਪਹੁੰਚ ਜਿਓ। ਤੇ ਇਹਦੇ ਨਾਲ ਦਾ ਇੱਕ ਰੰਗ ਹੋਰ ਖੜਾ ਜਿਹੜਾ, ਸੇਮ ਰੇਟ।
ਉਹ ਵੀ ਇੱਕ ਪਚੱਤਰ ਦਾ ਜੀ, ਸੇਮ ਰੇਟ।
ਇਹ ਇਹ ਬਾਰਾਂ ਸਾਢੇ ਛੇ,
ਹਾਂ, ਬਾਰਾਂ ਸਾਢੇ ਛੇ, ਉਹ ਵੀ ਬਾਰਾਂ ਸਾਢੇ ਛੇ ਹੈ ਜੀ।
ਠੀਕ ਆ। ਤੇ ਹੁਣ
ਉਹ ਵੀ ਡਬਲ ਜੈਕ ਆ, ਸਿੰਗਲ ਜੈਕ ਆ ਪੱਚੀ ਟਨ ਦਾ, ਇਹ ਵੀ ਸਿੰਗਲ ਜੈਕ ਆ ਜੀ।
ਠੀਕ, ਤੇ ਇਹਦਾ ਇੱਕ ਲੱਖ ਪਝੱਤਰ ਹਜ਼ਾਰ ਦੇ ਵਿੱਚ ਕਿੰਨਾ weight ਰਹੂਗਾ ਬਾਰਾਂ ਸਾਢੇ ਛੇ ਦਾ?
ਇਹ ਵੀਹ ਕੁਆਂਟਲ ਦੀ ਹੈ ਜੀ, ਪੂਰੀ ਵੀਹ ਕੁਆਂਟਲ ਦੀ ਹੈ ਇਸ ਟਾਈਮ, ਪੂਰੀ ਨਾਪ ਤੋਲ ਕੇ ਵੀਹ ਕੁਆਂਟਲ ਦੀ ਹੈ।
ਵੀਹ ਕੁਆਂਟਲ ਦੀ ਪੂਰੀ, ਚਾਹੇ ਚਾਹੇ ਕੰਡਾ ਕਰਾ ਲੈਣਾ।
ਹਾਂ, ਬੇਸ਼ੱਕ ਹੁਣ ਕੰਡੇ ਤੇ ਲਾ ਦੇਣਾ।
ਠੀਕ ਹੈ। ਤੇ ਇਹਦੇ ਵਿੱਚ ਫਰਸ਼ ਕਿਹੜਾ ਲੱਗਿਆ ਹੋਇਆ ਬਾਈ?
ਇਹ ਵੀ ਜਹਾਜੀ ਛੇ ਐਮ ਐਮ ਦਾ ਜੀ।
ਜਹਾਜੀ ਛੇ ਐਮ ਦਾ, ਉਹ ਦੂਜੀਆਂ ਚ ਵੀ।
ਹਾਂ ਜੀ, ਹਾਂ ਜੀ, ਹਾਂ। ਆਹ ਦੇਖ ਲਓ, ਸਿੱਧਾ ਇੱਕੋ ਹੀ ਜੋੜ ਆ ਜੀ, ਸਿਰਫ ਆਹ ਜੋੜ ਆ, ਇਹ ਨਹੀਂ ਹੈ ਵੀ ਜੋੜ ਆਏ ਆ, ਸਿੱਧਾ ਜੋੜ ਆ, ਅਗਲਾ ਦੇਖ ਸਕਦਾ, ਕੋਈ ਦਿੱਕਤ ਨਹੀਂ।
ਠੀਕ ਹੈ। ਹੂੰ ਹੂੰ ਉਹਦੇ ਵਿੱਚ ਵੀ ਉਵੇਂ।
ਉਹਦੇ ਵਿੱਚ ਵੀ ਆਉਂਦੀ ਜਹਾਜੀ ਫਰਸ਼ ਆ, ਛੇ ਐਮ ਐਮ ਦਾ ਜੀ।
ਠੀਕ ਆ। ਜਹਾਜੀ ਫਰਸ਼ ਲਾਉਣੇ ਹੋ, ਕਿੰਨੇ ਐਮ ਐਮ? ਛੇ ਛੇ ਐਮ ਐਮ ਦਾ ਸਾਰੀਆਂ 'ਚ ਹੀ।
ਹਾਂ, ਸਾਰੀਆਂ 'ਚ।
ਬਾਕੀ ਜੇ ਅਗਲੇ ਨੇ ਵੱਧ ਘੱਟ ਲਵਾਉਣਾ?
ਜੇ ਅਗਲੇ ਨੇ ਕਈ ਵਾਰ ਅਗਲਾ ਕਹਿ ਦਿੰਦਾ ਵੀ ਅਸੀਂ ਨਵੇਂ ਲੋਹੇ ਦਾ ਫਰਸ਼ ਲਵਾਉਣਾ, ਉਹ ਥੋੜ੍ਹਾ ਜਿਹਾ ਹਲਕਾ ਆ ਜਾਂਦਾ।
ਠੀਕ ਆ, ਠੀਕ ਆ।
ਹਾਂ, ਉਹ ਸਸਤੀ ਪੈ ਜਾਂਦੀ ਆ ਹੋਰ ਅਗਲੇ ਨੂੰ, ਇਹਦਾ ਫਰਸ਼ ਦਾ ਵਜਨ ਵੱਧਦਾ ਨਾ।
ਉਹ ਹੂੰ ਠੀਕ ਆ, ਇਹਦਾ ਜਹਾਜੀ ਫਰਸ਼ ਦਾ ਵਜਨ ਜ਼ਿਆਦਾ ਹੁੰਦਾ।
ਹਾਂ, ਵਜਨ ਜ਼ਿਆਦਾ ਹੁੰਦਾ।
ਤੇ ਇਹਦੇ ਵਿੱਚ ਹਿੱਸਾ ਵਗੈਰਾ ਕਿਹੜਾ ਲੱਗਿਆ?
ਇਹਦੇ 'ਚ ਚਾਰ ਇੰਚੀ ਹਿੱਸਾ ਜੀ ਚੌਰਸ, ਚਾਰ ਇੰਚੀ ਹਿੱਸਾ ਚੌਰਸ।
ਸਾਡੇ ਚਾਰ, ਇਹਦੇ ਵਿੱਚ ਹਿੱਸਾ ਚਾਰ ਇੰਚੀ ਆ ਗਿਆ ਚੌਰਸ। ਤੇ ਹੱਬਾਂ ਦਸ ਨਟੀ, ਐਂਗਲ ਵਗੈਰਾ?
ਹਾਂ ਜੀ, ਹੱਬਾਂ ਦਸ ਨਟੀ ਨੇ, ਐਂਗਲ ਵਗੈਰਾ ਪੰਜਾਹ ਪੰਜ ਦੇ ਨੇ।
ਠੀਕ ਆ, ਐਂਗਲ ਪੰਜਾਹ ਪੰਜ ਦੀ ਨੇ। ਟਰਾਲੀ ਇਹ ਵੀ ਬਹੁਤ ਸੋਹਣੀ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਆਹ ਗੰਨ ਵਗੈਰਾ ਦਾ ਡਿਜ਼ਾਈਨ ਲਾਇਆ ਕੱਢ ਕੇ, ਤੇ ਜਿਵੇਂ ਆਹ ਬਾਜ ਹੋ ਗਿਆ। ਤੇ ਹੁੱਕ ਬਾਈ,
ਹੁੱਕ ਤਿੰਨ ਇੰਚੀ ਜੀ,
ਇਹਦੀ ਹੁੱਕ ਤਿੰਨ ਇੰਚੀ ਆ ਗਈ, ਇਹ ਵੀ ਮੱਛੀ ਹੁੱਕ ਦੇ ਵਿੱਚ ਆ।
ਮੱਛੀ ਹੁੱਕ ਦੇ ਵਿੱਚ।
ਬੈੱਡ ਵਗੈਰਾ ਇਹਦੀ ਵੀ ਬਹੁਤ ਸੋਹਣਾ ਲੱਗਿਆ ਹੋਇਆ। ਫਰੰਟ ਲੁੱਕ ਜੇ ਆਪਾਂ ਕਹਿ ਦਈਏ ਵੀ ਟਰਾਲੀ ਦੀ ਬਹੁਤ ਵਧੀਆ, ਤੁਹਾਨੂੰ ਲੱਗੂ ਵੀ ਹਾਂ ਬਾਕੀ ਵੀ ਟਰਾਲੀ ਤਿਆਰ ਕਰਾਈ ਹੋਈ ਆ। ਚੌਦਾਂ ਸੱਤ ਵਾਲੀ ਥੋੜ੍ਹੀ ਜ਼ਿਆਦਾ ਸੋਹਣੀ ਆ ਗਈ, ਕਿਉਂਕਿ ਇਹ 'ਤੇ ਮਟੀਰੀਅਲ ਜ਼ਿਆਦਾ ਲੱਗਿਆ ਹੋਇਆ, ਤਾਂ ਕਰਕੇ ਇਹਦਾ ਰੇਟ ਵੀ ਵੱਧ ਹੈ। ਤੇ ਬਾਕੀ ਬਾਈ ਕਿੰਨੇ ਦਿਨਾਂ ਦੇ ਵਿੱਚ ਤਿਆਰ ਕਰ ਦਾਂਗੇ ਆਪਾਂ? ਪੰਦਰਾਂ?
ਪੰਦਰਾਂ ਦਿਨਾਂ ਦੇ ਵਿੱਚ ਅਗਲੇ ਨੂੰ ਜੇ ਐਮਰਜੈਂਸੀ ਹੋਊਗੀ ਆਪਾਂ ਹਫ਼ਤੇ ਦੇ ਵਿੱਚ ਵੀ ਦੇ ਦਾਂਗੇ।
ਠੀਕ ਆ, ਹਫਤੇ ਦੇ ਵਿੱਚ ਵੀ ਦੇ ਦਾਂਗੇ। ਤਿੰਨ ਟਰਾਲੀਆਂ ਬਾਈ ਹੋਰਾਂ ਕੋਲੇ ਤਿਆਰ ਖੜੀਆਂ ਨੇ। ਇੱਥੇ ਦੇਖ ਕੇ ਇਹ ਨਾ ਕਹਿ ਦਿਓ ਵੀ ਇਹਨਾਂ ਦਾ ਛੋਟਾ ਜਿਹਾ ਕੰਮ ਹੈ, ਮੈਨੂਫੈਕਚਰਿੰਗ ਇਹਨਾਂ ਦੀ ਬਹੁਤ ਵੱਡੇ ਲੈਵਲ 'ਤੇ ਹੁੰਦੀ ਆ, ਫੈਕਟਰੀ ਪਰਾਂ। ਇੱਥੇ ਸਿਰਫ ਇਹਨਾਂ ਨੇ ਸ਼ੋਅਰੂਮ ਬਣਾਉਣਾ ਵੀ ਉੱਕੇ ਬੁੱਕੇ ਦੇ ਵਿੱਚ ਪੰਜ ਚਾਰ ਟਰਾਲੀਆਂ ਤਿਆਰ ਕਰਕੇ ਖੜਾਉਣੀਆਂ ਨੇ। ਜੇ ਕਿਸੇ ਨੂੰ ਐਮਰਜੈਂਸੀ ਹੈ, ਜਿਵੇਂ ਹੁਣ ਸੀਜ਼ਨ ਹੈ, ਤੂੜੀ ਦਾ ਟਰਾਲੀ ਮਿਲਦੀ ਨਹੀਂ, ਜਰਕਦੇ ਨੇ ਲੈ ਕੇ ਜਾਣੀ ਆ, ਤਾਂ ਤੁਸੀਂ ਇੱਥੋਂ ਆ ਕੇ ਆਪਣੀ ਪਸੰਦ ਕਰਕੇ ਉਹਨਾਂ ਦੇ ਵਿੱਚੋਂ ਚੂਜ਼ ਕਰਕੇ ਲਿਜਾ ਸਕਦੇ ਹੋ। ਜੇ ਆਪਦੀ ਬਣਵਾਉਣੀ ਆ ਤਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਾਂ ਉਸ ਤੋਂ ਵੀ ਪਹਿਲਾਂ ਦੇ ਦੇਣਗੇ ਤੁਹਾਨੂੰ, ਰੇਟ ਦੇ ਵਿੱਚ ਹੋਰ ਵੀ ਮਾਣ ਤਾਣ ਹੋ ਜਾਊਗਾ। ਇੱਕ ਵਾਰੀ ਇਹਨਾਂ ਕੋਲੇ ਪਹੁੰਚ ਜਿਓ ਮੌਕੇ ਤੇ। ਸਮਾਣੇ ਦੇ ਵਿੱਚ ਕੀ ਐਡਰੈਸ ਆ ਆਪਣਾ?
ਆਪਣਾ ਕਕਰਾਲਾ ਭਾਈ ਕਾ ਜੀ, ਘੱਗਾ ਰੋਡ ਪਾਤੜਾਂ ਦੇ।
ਠੀਕ ਹੈ, ਨੰਬਰ ਸਕਰੀਨ ਤੇ ਨੇ, ਬਾਕੀ ਤੁਸੀਂ ਲੋਕੇਸ਼ਨ ਲਾ ਕੇ ਗੂਗਲ ਮੈਪ ਤੇ ਇਹਨਾਂ ਕੋਲੇ ਪਹੁੰਚ ਸਕਦੇ ਹੋ।
ਹਾਂਜੀ ਆਪਾਂ।
ਤੁਹਾਨੂੰ ਉਹਦਾ ਵੀ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ, thank you.